ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Sikh Chapter ਤੇ ਇਸ ਤੇ ਤੁਸੀਂ ਸਰਵਣ ਕਰਦੇ ਹੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਜੀਵਨ itihas. ਗੁਰੂ ਸਵਾਰਿਓ, ਪਿਛਲੇ ਅਧਿਆਇ ਵਿੱਚ ਆਪ ਜੀ ਨਾਲ ਸਾਂਝ ਪਾਈ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਧਮਤਾਨ ਵਿਖੇ ਪਹੁੰਚੇ ਨੇ ਤੇ ਇੱਥੇ ਹੀ ਆਪ ਜੀ ਨੂੰ ਔਰੰਗਜ਼ੇਬ ਦਾ ਭੇਜਿਆ ਹੋਇਆ ਸੁਨੇਹਾ ਤੇ ਉਸ ਦਾ ਭੇਜਿਆ ਹੋਇਆ ਜਰਨੈਲ ਆਲਮ ਖਾਨ ਰੋਹਿਲਾ ਮਿਲਿਆ ਹੈ, ਜਿਸ ਨੇ ਆਪ ਜੀ ਨੂੰ ਦੱਸਿਆ ਹੈ ਕਿ ਔਰੰਗਜ਼ੇਬ ਆਪ ਜੀ ਨੂੰ ਮਿਲਣਾ ਚਾਹੁੰਦਾ ਹੈ। ਸੋ ਗੁਰੂ ਸਵਾਰਿਓ, ਗੁਰੂ ਪਾਤਸ਼ਾਹ ਜੀ ਨੇ ਮੋਹਰੀ ਸਿੱਖਾਂ ਦੇ ਨਾਲ ਸਲਾਹ ਕੀਤੀ ਹੈ, ਨਾਲ ਹੀ ਮੋਹਰੀ ਸਿੱਖਾਂ ਨੂੰ ਲਿਆ ਹੈ ਤੇ ਦਿੱਲੀ ਵੱਲ ਚਾਲੇ ਪਾਏ ਹਨ। ਅਨੇਕਾਂ ਹੀ ਜਗ੍ਹਾ ਦੇ ਉੱਤੇ, ਅਨੇਕਾਂ ਹੀ ਪਿੰਡਾਂ ਉੱਤੇ ਗੁਰੂ ਪਾਤਸ਼ਾਹ ਜੀ ਨੇ ਸੱਚ ਧਰਮ ਦਾ ਉਪਦੇਸ਼ ਕਰਦਿਆਂ ਹੋਇਆਂ ਦਿੱਲੀ ਪਹੁੰਚੇ ਨੇ। ਸੋ ਬਹੁਤ ਸਾਰੇ ਇਤਿਹਾਸਕਾਰਾਂ ਨੇ ਉਸ ਸਮੇਂ ਦਾ itihas ਲਿਖਿਆ ਹੈ ਔਰ ਆਪਣੇ ਉਸ itihas ਦੇ ਵਿੱਚ ਉਹ ਲਿਖਦੇ ਨੇ ਕਿ ਜਦੋਂ ਗੁਰੂ ਪਾਤਸ਼ਾਹ ਜੀ ਦਿੱਲੀ ਦੇ ਵਿੱਚ ਦਾਖਲ ਹੋਏ ਤਾਂ ਹਜ਼ਾਰਾਂ ਹੀ ਸਿੱਖ ਉਹਨਾਂ ਦੇ ਨਾਲ ਸਨ। ਇੱਕ ਬਹੁਤ ਹੀ ਅਹਿਮ ਲੇਖਕ ਹੈ ਜਿਸ ਦਾ ਨਾਮ ਹੈ ਆਸਾਮ ਬੁਰੰਜੀ। ਉਹ ਤਾਂ ਇੱਥੋਂ ਤੱਕ ਲਿਖਦਾ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨਾਲ ਮੋਹਰੀ ਸਿੱਖਾਂ ਤੋਂ ਇਲਾਵਾ 30,000 ਦੇ ਕਰੀਬ ਕਰੀਬ ਸਿੱਖ ਸਨ। ਸੋ ਗੁਰੂ ਪਾਤਸ਼ਾਹ ਜੀ ਨੂੰ ਦਿੱਲੀ ਵਿਖੇ ਮਿਰਜ਼ਾ ਰਾਜਾ ਜੈ ਸਿੰਘ ਦੇ ਪੁੱਤਰ ਰਾਜਾ ਰਾਮ ਸਿੰਘ ਨੇ ਆਪਣੀ ਹਵੇਲੀ ਦੇ ਵਿੱਚ ਆਪ ਜੀ ਦਾ ਟਿਕਾਣਾ ਕਰਵਾਇਆ ਹੈ। ਮੋਹਰੀ ਸਿੱਖ ਵੀ ਆਪ ਜੀ ਦੇ ਨਾਲ ਹੀ ਹਨ, ਜਿਵੇਂ ਭਾਈ ਮਤੀ ਦਾਸ, ਸਤੀ ਦਾਸ, ਭਾਈ ਗੋਪਾਲ ਜੀ ਦੇ ਪੁੱਤਰ ਛੋਟੂ ਮਲ ਜੀ ਤੇ ਹੋਰ ਅਨੇਕਾਂ ਸਿੱਖ। ਦਿੱਲੀ ਵਿਖੇ gurbani ਦੇ ਪ੍ਰਵਾਹ ਚਲਾ ਦਿੱਤੇ ਗਏ, ਲੰਗਰਾਂ ਦੇ ਪ੍ਰਵਾਹ ਚਲਾ ਦਿੱਤੇ ਗਏ। ਦਿੱਲੀ ਦੀਆਂ ਹੋਰ ਵੀ ਸੰਗਤਾਂ ਉੱਥੇ ਜੁੜਨ ਲੱਗੀਆਂ ਨੇ। ਸੋ 2 ਦਿਨ ਬਾਅਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਮੁਲਾਕਾਤ ਔਰੰਗਜ਼ੇਬ ਦੇ ਨਾਲ ਤੈਅ ਕੀਤੀ ਗਈ ਹੈ ਔਰ ਇਹ ਮੁਲਾਕਾਤ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਹੀ ਤੈਅ ਕੀਤੀ ਗਈ ਹੈ। ਮੁਸਲਮਾਨੀ ਧਰਮ ਦੇ ਪਵਿੱਤਰ ਗ੍ਰੰਥ ਕੁਰਾਨ ਦੇ ਵਿੱਚ ਵੀ ਇੱਕ ਗੱਲ ਲਿਖੀ ਮਿਲਦੀ ਹੈ ਕਿ ਜ਼ਾਲਮ ਹਾਕਮ ਅੱਗੇ ਕੋਰੀ ਗੱਲ ਰੱਖਣੀ ਸਭ ਤੋਂ ਵੱਡਾ ਧਰਮ ਯੁੱਧ ਹੈ, ਜਿਹਾਦ ਹੈ। ਸੋ ਗੁਰੂ ਪਾਤਸ਼ਾਹ ਜੀ ਨੇ ਔਰੰਗਜ਼ੇਬ ਦੇ ਸਾਹਮਣੇ ਜੋ ਉਸ ਦੀਆਂ ਕਮੀਆਂ ਸੀ, ਜੋ ਉਸ ਦੀ ਜ਼ੁਲਮ ਦੀ ਨੀਤੀ ਸੀ, ਉਸ ਨੂੰ ਪਾਤਸ਼ਾਹ ਜੀ ਨੇ ਰੱਖਣ ਵਾਸਤੇ ਇਸ ਮੁਲਾਕਾਤ ਵਾਸਤੇ ਹਾਮੀ ਭਰੀ ਹੈ। ਸੋ 2 ਦਿਨ ਬਾਅਦ guru teg Bahadur ji ਮੋਹਰੀ ਸਿੱਖਾਂ ਸਮੇਤ ਔਰੰਗਜ਼ੇਬ ਦੇ ਦਰਬਾਰ ਵਿੱਚ ਪਹੁੰਚੇ ਨੇ। ਤਾਂ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉੱਤੇ ਆਪਣਾ ਪ੍ਰਭਾਵ ਪਾਉਣ ਵਾਸਤੇ ਇੱਕ ਬਹੁਤ ਹੀ ਉੱਚੀ ਚੰਦਨ ਦੀ ਚੌਂਕੀ ਆਪਣੇ ਬਰਾਬਰ ਲਗਾਈ ਹੋਈ ਸੀ। ਗੁਰੂ ਤੇਗ ਬਹਾਦਰ ਜੀ ਨੂੰ ਉਸਨੇ ਬੜੇ ਸਤਿਕਾਰ ਦੇ ਨਾਲ ਇਸ ਚੰਦਨ ਦੀ ਚੌਂਕੀ ਉੱਤੇ ਬਿਠਾਇਆ ਹੈ। ਉਸ ਸਮੇਂ ਦੇ ਜੋ ਇਤਿਹਾਸਕਾਰ ਨੇ, ਉਹਨਾਂ ਮੁਤਾਬਕ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਉਸਤਤ ਵਿੱਚ ਬਹੁਤ ਹੀ ਗਿਣੇ ਚੁਣਵੇਂ ਲਫ਼ਜ਼ ਬੋਲੇ। ਔਰੰਗਜ਼ੇਬ guru teg Bahadur ji ਨੂੰ ਸੰਬੋਧਿਤ ਹੁੰਦਿਆਂ ਆਖਦਾ ਹੈ, ਅੱਲਾ ਦੇ ਫਕੀਰਾਂ ਦੇ ਸਰਬਰਾਹ, ਰੱਬ ਦੇ ਵਲੀਆਂ ਦੇ ਸਰਤਾਜ, ਰੱਬ ਦੇ ਢੁੰਢਾਵਾਂ ਦੇ ਆਗੂ, ਅੱਲਾ ਨੂੰ ਜਾਣਨ ਵਾਲਿਆਂ ਦੇ ਮੁਖੀ, ਤੁਸੀਂ ਇੱਥੇ ਮੇਰੇ ਕੋਲ ਆਏ, ਮੇਰੇ ਉੱਤੇ ਬਹੁਤ ਤੁਸੀਂ ਮਿਹਰ ਕੀਤੀ ਹੈ। ਆਓ ਬੈਠੀਏ ਤੇ ਕੁਝ ਵਿਚਾਰਾਂ ਕਰੀਏ। ਸੋ ਗੁਰੂ ਤੇਗ ਬਹਾਦਰ ਚੰਦਨ ਦੀ ਚੌਂਕੀ ਤੇ ਬੈਠੇ ਹੋਏ ਔਰੰਗਜ਼ੇਬ ਨੂੰ ਮੁਖਾਤਬ ਹੋ ਕੇ ਪੁੱਛਦੇ ਹਨ, ਤੂੰ ਸਾਡੇ ਕੋਲੋਂ ਕੀ ਚਾਹੁੰਦਾ ਹੈ? ਔਰੰਗਜ਼ੇਬ ਕਹਿਣ ਲੱਗਾ ਹੈ, ਮੈਂ ਤੁਹਾਡੇ ਤੋਂ ਕਰਾਮਾਤ ਚਾਹੁੰਦਾ ਹਾਂ। ਮੈਂ ਚਾਹੁੰਦਾ ਹਾਂ ਦੇਖਣਾ ਕਿ ਤੁਸੀਂ ਵਾਕਈ ਵਲੀ ਹੋ, ਫਕੀਰ ਹੋ। ਜੇ ਤੁਸੀਂ ਵਲੀ ਫਕੀਰ ਹੋ ਤਾਂ ਤੁਹਾਡੇ ਕੋਲ ਬਹੁਤ ਕਰਾਮਾਤ ਵੀ ਹੋਵੇਗੀ। ਸੋ ਮੈਂ ਆਪ ਜੀ ਦੀ ਕਰਾਮਾਤ ਦੇਖਣਾ ਚਾਹੁੰਦਾ ਹਾਂ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਉਸ ਦੀ ਇਸ ਗੱਲ ਦਾ ਜਵਾਬ ਦਿੱਤਾ ਹੈ, ਨਾਲਾਇਕ ਫਕਰ ਕੋ ਕਰਾਮਾਤ ਕਰਨਾ ਹੈ ਨਿਸ ਦਿਨ ਸਦਾ ਖੌਫ ਮੌਲਾ ਕੋ ਹਰਨਾ। ਕਰਾਮਾਤ ਦਿਖਾਉਣੀ ਰੱਬ ਦਾ ਸ਼ਰੀਕ ਬਣਨਾ ਹੈ ਅਤੇ ਐਸਾ ਖੁਦਾ ਨੂੰ ਚੰਗਾ ਨਹੀਂ ਲੱਗਦਾ, ਉਸ ਨੂੰ ਭਾਉਂਦਾ ਨਹੀਂ ਹੈ। ਕਰੈ ਜੋ ਕਰਾਮਾਤ ਮੁਸ਼ਰਕ ਕਹਾਵੈ, ਜੋ ਮੁਸ਼ਰਕ ਕਿਆ ਲਾ ਸ਼ਰੀਕੈ ਨਾ ਭਾਵੈ। ਬੰਦੇ ਦਾ ਇੱਕ ਹੀ ਕਾਰਜ ਹੈ ਕਿ ਉਹ ਬੰਦਗੀ ਦੇ ਵਿੱਚ ਜੁੜਿਆ ਰਹੇ। ਗੁਰੂ ਪਾਤਸ਼ਾਹ ਜੀ ਔਰੰਗਜ਼ੇਬ ਨੂੰ ਮੁਖਾਤਬ ਹੁੰਦਿਆਂ ਕੁਝ ਹੋਰ ਵੀ ਸ਼ਬਦ ਆਖਦੇ ਹਨ। ਪਾਤਸ਼ਾਹ ਜੀ ਆਖਦੇ ਹਨ ਕਿ ਹੇ ਔਰੰਗਜ਼ੇਬ, ਇਹ ਜੋ ਤਖਤ ਹੈ ਤੈਨੂੰ ਅੱਲਾ ਦੀ ਬਰਕਤ ਦੇ ਨਾਲ ਪ੍ਰਾਪਤ ਹੋਇਆ ਹੈ। ਸੋ ਤੇਰਾ ਇਹ ਧਰਮ ਬਣਦਾ ਹੈ ਕਿ ਤੂੰ ਸਭ ਨੂੰ ਨਿਆਂ ਦੇਵੇਂ, ਸਾਰਿਆਂ ਨੂੰ ਇੱਕ ਸਮਾਨ ਰੱਖੇ, ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖੇ, ਕਿਸੇ ਨਾਲ ਪੱਖਪਾਤ ਨਾ ਕਰੇ ਅਤੇ ਨਾ ਹੀ ਕਿਸੇ ਉੱਤੇ ਜ਼ੁਲਮ ਕਰੇ। ਗੁਰੂ ਪਾਤਸ਼ਾਹ ਜੀ ਦੇ ਸ਼ਬਦ ਇਹ ਸਨ, ਤੁਮ ਕੋ ਬਾਦਸ਼ਾਹੀ ਰੱਬ ਦੀਨੀ, ਦੋਨੋਂ ਚਸ਼ਮ ਬਰਾਬਰ ਕੀਨੀ। ਰਾਜ ਨਿਆਂ ਹਲੇਮੀ ਮਿਹਰ ਤੇ ਵਿਵੇਕ ਨਾਲ ਕਰਨਾ ਚਾਹੀਦਾ ਹੈ। ਬਾਦਸ਼ਾਹ ਅਯਾਲੀ ਤੇ ਮਾਲੀ ਵਾਂਗੂ ਹੁੰਦਾ ਹੈ ਤੇ ਪਰਜਾ ਬੱਕਰੀਆਂ ਤੇ ਬਾਗ ਵਾਂਗੂ। ਇਹਨਾਂ ਦੀ ਜਿੰਨੀ ਪਾਲਣਾ ਕਰੀਏ, ਇਹ ਓਨੇ ਹੀ ਵੱਧਦੇ ਹਨ, ਓਨਾ ਹੀ ਸਭ ਤੋਂ ਵੱਧ ਲਾਭ ਹੁੰਦਾ ਹੈ। ਪਰਜਾ ਨੂੰ ਦੁੱਖ ਦੇਣ ਵਾਲੇ ਬਾਦਸ਼ਾਹ ਦੀ ਬਾਦਸ਼ਾਹੀ ਸ਼ਾਮ ਦਾ ਸੂਰਜ ਤੇ ਸੁੱਖ ਦੇਣ ਵਾਲਿਆਂ ਦੀ ਬਾਦਸ਼ਾਹੀ ਸਵੇਰ ਦਾ ਸੂਰਜ ਸਮਝਿਆ ਜਾਂਦਾ ਹੈ। ਬਾਦਸ਼ਾਹ ਰੁੱਖ ਤੇ ਪਰਜਾ ਜੜ੍ਹਾਂ।
ਜਿਹੜਾ ਬਾਦਸ਼ਾਹ ਪਰਜਾ ਨੂੰ ਤੜਫੜਾਉਂਦਾ ਹੈ, ਉਹਨਾਂ ਉੱਤੇ ਜ਼ੁਲਮ ਕਰਦਾ ਹੈ, ਸਮਝੋ ਉਹ ਆਪਣਾ ਨਾਸ ਆਪ ਕਰ ਰਿਹਾ ਹੈ। ਰੱਬ ਨੂੰ ਜ਼ੋਰ, ਜ਼ੁਲਮ ਤੇ ਜ਼ਬਰ ਚੰਗੇ ਨਹੀਂ ਲੱਗਦੇ। ਜ਼ੁਲਮ ਜਲਾਬੇ ਰੱਬ ਨਾ ਭਾਵੈ। ਇਹ ਪਾਤਸ਼ਾਹ ਜੀ ਨੇ ਔਰੰਗਜ਼ੇਬ ਨੂੰ ਉਪਦੇਸ਼ ਕੀਤਾ ਹੈ। ਇਹ ਸਾਰਾ ਕੁਝ ਸੁਣ ਕੇ ਔਰੰਗਜ਼ੇਬ ਕਹਿਣ ਲੱਗਾ ਹੈ, ਮੇਰੇ ਤੱਕ ਰਿਪੋਰਟਾਂ ਪਹੁੰਚੀਆਂ ਹਨ ਤੁਹਾਡੇ ਪਰਿਵਾਰ ਦੀਆਂ, ਤੁਹਾਡੇ ਸਾਰੇ ਜਿੰਨੇ ਵੀ ਖਾਨਦਾਨ ਹੈ ਉਸ ਦੀਆਂ ਵੱਖ-ਵੱਖ ਰਿਪੋਰਟਾਂ ਤੇ ਵੱਖ-ਵੱਖ ਸ਼ਿਕਾਇਤਾਂ ਪਹੁੰਚੀਆਂ ਹਨ। ਤੁਹਾਡੇ ਹੀ ਪਰਿਵਾਰਾਂ ਵਿੱਚੋਂ ਕਈਆਂ ਨੇ ਤੁਹਾਡੀ ਰਾਜ ਗੱਦੀ ਉੱਤੇ ਆਪਣਾ ਦਾਅਵਾ ਪੇਸ਼ ਕੀਤਾ ਹੈ। ਮੈਨੂੰ ਪਤਾ ਲੱਗਾ ਹੈ ਤੁਹਾਡੇ ਪਰਿਵਾਰ ਵਿੱਚ ਰਾਜ ਗੱਦੀ ਦੇ ਦਾਅਵੇ ਨੂੰ ਲੈ ਕੇ ਬਹੁਤ ਸਾਰੇ ਝਗੜੇ ਹਨ। ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਔਰੰਗਜ਼ੇਬ, ਸਾਡਾ ਕਿਸੇ ਨਾਲ ਕੋਈ ਵੀ ਝਗੜਾ ਨਹੀਂ ਹੈ ਤੇ ਨਾ ਹੀ ਕਿਸੇ ਨਾਲ ਕੋਈ ਵੰਡ ਵੰਡਾਰਾ ਹੈ। ਮਹਿਮਾ ਪ੍ਰਕਾਸ਼ ਦਾ ਲਿਖਾਰੀ ਲਿਖਦਾ ਹੈ, ਜੋ ਗੁਰੂ ਪਾਤਸ਼ਾਹ ਜੀ ਨੇ ਔਰੰਗਜ਼ੇਬ ਨੂੰ ਕਿਹਾ, ਹਮ ਦਾਵਾ ਕਾਹੂ ਸੋ ਨਾਹੀ, ਨਹੀਂ ਲੈਣ ਦੇਣ ਕਾਹੂ ਸੋ ਆਹੀ। ਇਹ ਸਭ ਸੁਣ ਕੇ ਔਰੰਗਜ਼ੇਬ ਕਹਿਣ ਲੱਗਾ ਕਿ ਗੁਰੂ ਤੇਗ ਬਹਾਦਰ ਜੀਓ, ਤੁਸੀਂ ਫਕੀਰ ਲੋਕ ਹੋ, ਅੱਲਾ ਦੀ ਰਜ਼ਾ ਵਿੱਚ ਰਹਿੰਦੇ ਹੋ, ਤੁਹਾਨੂੰ ਕੇਵਲ ਇੱਕ ਹੀ ਸਹਾਰਾ ਹੈ, ਉਹ ਹੈ ਅੱਲਾ ਦਾ, ਮੌਲਾ ਦਾ। ਰਹੇ ਰਜ਼ਾਏ ਮੈਂ ਅੱਲਾ ਫਕੀਰ, ਸੋ ਮੌਲਾ ਕੇ ਹੈ ਜਗ ਧੀਰ। ਤੁਸੀਂ ਤਾਂ ਸਾਰੇ ਜਗਤ ਦਾ ਚਾਨਣ ਮੁਜਾਰਾ, ਸਹਿਜ ਸਬਰ ਸਿਦਕ ਲੱਗਦੇ ਹੋ। ਗੁਰੂ ਪਾਤਸ਼ਾਹ ਜੀ ਦੇ ਜਵਾਬ ਸੁਣ ਕੇ ਔਰੰਗਜ਼ੇਬ ਨੇ ਚੁੱਪ ਧਾਰ ਲਈ ਹੈ। ਹੁਣ ਉਸ ਨੂੰ ਕੋਈ ਵੀ ਸਵਾਲ ਔੜ ਨਹੀਂ ਰਿਹਾ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਫਿਰ ਸਵਾਲ ਔਰੰਗਜ਼ੇਬ ਨੂੰ ਕੀਤਾ ਹੈ। ਪਾਤਸ਼ਾਹ ਜੀ ਕਹਿਣ ਲੱਗੇ ਨੇ, ਉਹ ਕਿਹੜਾ ਕੰਮ ਹੈ ਜਿਹੜਾ ਤੇਰੇ ਕੋਲ ਬਾਦਸ਼ਾਹੀ ਹੁੰਦਿਆਂ ਨਹੀਂ ਹੋ ਰਿਹਾ ਤੇ ਸਾਡੇ ਕੋਲੋਂ ਕਰਵਾਉਣਾ ਚਾਹੁੰਦਾ ਹੈ? ਕੌਣ ਕਾਜ ਹਮਾਰੇ ਬਸ ਜੋਵਾ, ਜੋ ਤੁਮ ਤੇ ਨਾ ਪੂਰਨ ਹੋਵਾ। ਪਾਤਸ਼ਾਹ ਜੀ ਕਹਿੰਦੇ, ਕਿਹੜੇ ਕੰਮ ਵਾਸਤੇ ਸਾਨੂੰ ਇੱਥੇ ਸੱਦਿਆ ਏ? ਔਰੰਗਜ਼ੇਬ ਕਹਿਣ ਲੱਗਾ ਕਿ ਮੈਂ ਆਪਣੀ ਸ਼ਰ੍ਹਾ ਦੇ ਅਨੁਸਾਰ ਤੁਹਾਨੂੰ ਦੀਨ ਵਿੱਚ, ਇਸਲਾਮ ਵਿੱਚ ਲਿਆਉਣਾ ਚਾਹੁੰਦਾ ਹਾਂ। ਇਹੋ ਹੀ ਮੇਰੇ ਲਈ ਸਭ ਤੋਂ ਵੱਡਾ ਕੰਮ ਹੈ। ਜੋ ਮੰਨ ਜਾਂਦੇ ਨੇ, ਉਹਨਾਂ ਨੂੰ ਮੈਂ ਆਪਣਾ ਭਰਾ ਸਮਝਦਾ ਹਾਂ, ਤੇ ਜੋ ਅੜ ਜਾਂਦੇ ਨੇ, ਜਿਹੜੇ ਮੁਸਲਮਾਨੀ ਧਰਮ ਨੂੰ ਨਹੀਂ ਮੰਨਦੇ, ਜੋ ਇਸਲਾਮ ਵਿੱਚ ਨਹੀਂ ਆਉਂਦੇ, ਉਹਨਾਂ ਨੂੰ ਮੈਂ ਦੁੱਖ ਦੇਣ ਲੱਗਿਆਂ ਇੱਕ ਪਲ ਵੀ ਨਹੀਂ ਲਾਉਂਦਾ। ਇਹ ਸੁਣ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ ਹੈ, ਜੋ ਖੁਦਾ ਦੀ ਆਗਿਆ ਹੋਵੇਗੀ, ਉਹ ਹੀ ਹੋਵੇਗਾ। ਤੈਨੂੰ ਤੇ ਸਾਨੂੰ ਉਹ ਮੰਨਣ ਦੀ ਲੋੜ ਹੈ ਜਿਸ ਖੁਦਾ ਦੇ ਬਰਾਬਰ ਹੋਰ ਸੰਸਾਰ ਵਿੱਚ ਕੋਈ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਲੀਲ ਦਿੰਦਿਆਂ ਹੋਇਆਂ ਕਿਹਾ ਹੈ, ਜੇ ਉਸ ਖੁਦਾ ਨੂੰ ਕੇਵਲ ਮੁਸਲਮਾਨ ਹੀ ਚੰਗੇ ਲੱਗਦੇ ਹੁੰਦੇ ਤਾਂ ਫਿਰ ਉਹ ਖੁਦਾ ਕਿਸੇ ਹੋਰ ਧਰਮ ਦੇ ਵਿੱਚ ਕੋਈ ਵੀ ਜੀਅ ਪੈਦਾ ਹੀ ਨਾ ਕਰਦਾ। ਇਹ ਸਾਰੀ ਸ੍ਰਿਸ਼ਟੀ ਖੁਦਾ ਦੀ ਹੈ ਅਤੇ ਇਸ ਵਿੱਚੋਂ ਆਪਣੇ ਆਪ ਨੂੰ ਜਾਣਨ ਦੀ ਲੋੜ ਹੈ। ਸਾਰਿਆਂ ਨੂੰ ਆਪੋ ਆਪਣਾ ਧਰਮ ਪਿਆਰਾ ਹੈ ਅਤੇ ਸੁੱਖ ਦੀ ਇੱਛਾ ਵਾਲੇ ਦੁਖੀ ਹੋ ਕੇ ਵੀ ਧਰਮ ਨਹੀਂ ਛੱਡਦੇ। ਆਪਣ ਧਰਮ ਸਭ ਕੋ ਹੈ ਪਿਆਰੋ, ਆਪਣ ਧਰਮ ਸਭਨ ਕੋ ਪਿਆਰੋ, ਸੁਖ ਕਾਂਖੀ ਨਹਿ ਤਜੈ ਦੁਖਾਰੋ। ਅਤੇ ਆਪਣੇ ਆਪਣੇ ਧਰਮ ਨੂੰ ਰੱਖਣ ਵਾਲਾ, ਆਪੋ ਆਪਣੇ ਧਰਮ ਅਨੁਸਾਰ ਉਸ ਅਕਾਲ ਪੁਰਖ ਨੂੰ ਮੰਨਣ ਵਾਲਾ ਉੱਚ ਅਵਸਥਾ ਨੂੰ ਪ੍ਰਾਪਤ ਹੁੰਦਾ ਹੈ। ਗੁਰੂ ਪਾਤਸ਼ਾਹ ਜੀ ਨੇ ਫਰਮਾਇਆ ਹੈ, ਨਿਜ ਨਿਜ ਧਰਮ ਰਾਖੈ ਜੋਇ, ਉੱਤਮ ਗਤ ਸੋ ਪ੍ਰਾਪਤ ਹੋਏ। ਸੋ ਇੱਕ ਹੋਰ ਬਹੁਤ ਵੱਡਾ ਲਿਖਾਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪ੍ਰਤੀ ਤੇ ਔਰੰਗਜ਼ੇਬ ਦੀ ਨੀਤੀ ਪ੍ਰਤੀ ਲਿਖਦਾ ਹੈ। ਉਹ ਲਿਖਦਾ ਹੈ, ਔਰੰਗਜ਼ੇਬ ਦੀ ਇੱਕੋ ਮਨ ਦੀ ਭਾਵਨਾ ਸੀ ਕਿ ਹਿੰਦੂ ਧਰਮ ਦੇ ਸੋਮਿਆਂ ਨੂੰ ਮਿਟਾ ਕੇ ਕੇਵਲ ਮੁਸਲਮਾਨੀ ਧਰਮ ਨੂੰ ਚੱਲਦਾ ਰੱਖੇ। ਪਰ ਉਧਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਔਰੰਗਜ਼ੇਬ ਨੂੰ ਕਿਹਾ ਹੈ ਕਿ ਤੂੰ ਤਾਂ ਹਿੰਦੂ ਮੁਸਲਮਾਨਾਂ ਨੂੰ, ਤੂੰ ਤਾਂ ਹਿੰਦੂ ਧਰਮ ਨੂੰ ਖਤਮ ਕਰਕੇ ਇੱਕੋ ਧਰਮ ਹੀ ਰਹਿਣ ਦੇਣਾ ਚਾਹੁੰਦਾ ਹੈ। ਅਸੀਂ ਤਾਂ ਇੱਕ ਹੋਰ ਤੀਸਰਾ ਧਰਮ ਪੈਦਾ ਕਰਨਾ ਹੈ। Guru Tegh Bahadur ji ਨੇ ਫਰਮਾਇਆ ਹੈ, Guru Tegh Bahadur ji ਨੇ ਫਰਮਾਇਆ ਹੈ, ਮਰਾ ਸਵਾਹੇ ਅਜ਼ ਹਿੰਦੂ ਵ ਮੁਸਲਮਾਨ ਕੇ ਦੋ ਮਜ਼ਹਬ ਹਸਤੰਦ, ਮਿਲਤ ਸੋਇਮ ਪੈਦਾ ਕਰਦਨ ਅਸਤ। ਗੁਰੂ ਤੇਗ ਬਹਾਦਰ ਜੀ ਨੇ ਜਦੋਂ ਔਰੰਗਜ਼ੇਬ ਨੂੰ ਇਹ ਗੱਲ ਕਹੀ ਹੈ, ਤੂੰ ਇੱਕ ਦੀ ਗੱਲ ਕਰਦਾ ਹੈ, ਇੱਥੇ ਇੱਕ ਹੋਰ ਪੈਦਾ ਹੋਵੇਗਾ, ਤਾਂ ਔਰੰਗਜ਼ੇਬ ਹੈਰਾਨੀ ਦੇ ਨਾਲ ਭਰ ਗਿਆ, ਕਹਿਣ ਲੱਗਾ, ਉਹ ਤੀਸਰਾ ਕੌਣ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਫਿਰ ਉਸ ਨੂੰ ਇਹ ਜਵਾਬ ਦਿੱਤਾ ਹੈ, ਤੀਸਰਾ ਉਹ ਜੋ ਗੁਰੂ ਨਾਨਕ ਨੇ ਉਸ ਅੱਲਾ ਦੇ ਹੁਕਮ ਦੇ ਨਾਲ ਥਾਪਿਆ, ਉਹੀ ਤੀਸਰ ਮਜ਼ਹਬ ਹੈ ਜਿਹੜਾ ਇਸ ਸੰਸਾਰ ਵਿੱਚ ਸਦਾ ਕਾਇਮ ਤੇ ਦਾਇਮ ਰਹੇਗਾ। ਇੰਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਔਰੰਗਜ਼ੇਬ ਦੇ ਅੱਗੇ ਬਿਲਕੁਲ ਸੱਚ ਰੱਖ ਕੇ ਔਰੰਗਜ਼ੇਬ ਦੀ ਬੋਲਤੀ ਬੰਦ ਕਰ ਦਿੱਤੀ ਹੈ। ਔਰੰਗਜ਼ੇਬ ਦਰਬਾਰ ਦੇ ਵਿੱਚ ਬੜਾ ਲੰਮਾ ਸਮਾਂ ਚੁੱਪ ਰਿਹਾ ਹੈ। ਔਰੰਗਜ਼ੇਬ ਹੁਣ ਸੋਚਦਾ ਹੈ ਕਿ ਗੁਰੂ ਤੇਗ ਬਹਾਦਰ ਨੂੰ ਕਿਵੇਂ ਦੀਨ ਇਸਲਾਮ ਵਿੱਚ ਲੈ ਕੇ ਆਂਦਾ ਜਾਵੇ। ਪਰ ਕਿਹਾ ਜਾਂਦਾ ਹੈ ਕਿ ਉਸ ਸਮੇਂ ਔਰੰਗਜ਼ੇਬ ਨੂੰ ਇੱਕ ਸੁਨੇਹਾ ਮਿਲਿਆ ਹੈ, ਇੱਕ ਇਲਾਕੇ ਦੇ ਵਿੱਚ ਬਗਾਵਤ ਹੋ ਗਈ ਹੈ। ਕੁਝ ਇਤਿਹਾਸਕਾਰਾਂ ਨੇ ਇਸ ਬਗਾਵਤ ਦਾ ਸਥਾਨ ਦੱਖਣ ਵਾਲੇ ਪਾਸੇ ਜਾਣਾ ਲਿਖਿਆ ਹੈ ਤੇ ਕੁਛ ਇੱਕ ਨੇ ਫਿਰ ਇੱਧਰ ਜੰਮੂ ਕਸ਼ਮੀਰ ਵਾਲੇ ਪਾਸੇ। ਸੋ ਔਰੰਗਜ਼ੇਬ ਨੇ ਤਿਆਰੀ ਕੀਤੀ ਹੈ ਆਪਣੀ ਉਸ ਮੁਹਿੰਮ ਤੇ ਜਾਣ ਦੀ, ਤੇ ਇੱਧਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪਣੇ ਉਸ ਸਥਾਨ ਮਿਰਜ਼ਾ ਜੈ ਸਿੰਘ ਦੀ ਹਵੇਲੀ, ਜਿਸ ਤੇ ਉਸ ਦਾ ਪੁੱਤਰ ਉਸ ਸਮੇਂ ਮਿਰਜ਼ਾ ਰਾਮ ਸਿੰਘ ਰਹਿ ਰਿਹਾ ਸੀ, ਗੁਰੂ ਪਾਤਸ਼ਾਹ ਜੀ ਮੋਹਰੀ ਸਿੱਖਾਂ ਸਮੇਤ ਉੱਥੇ ਵਾਪਸ ਆਏ ਨੇ। ਔਰੰਗਜ਼ੇਬ ਨੇ ਨਾ ਤਾਂ ਕੋਈ ਹੁਕਮ ਦਿੱਤਾ ਏ ਕਿ ਇਹਨਾਂ ਨੂੰ ਕੈਦ ਕੀਤਾ ਜਾਵੇ ਤੇ ਨਾ ਹੀ ਛੱਡ ਦਿੱਤਾ ਜਾਵੇ। ਕੋਈ ਨਹੀਂ, ਔਰੰਗਜ਼ੇਬ ਆਪਣੀ ਤਿਆਰੀ ਵਿੱਚ ਲੱਗ ਗਿਆ ਏ। ਉਧਰ ਗੁਰੂ ਤੇਗ ਬਹਾਦਰ ਕੁਛ ਦਿਨ ਦਿੱਲੀ ਦੇ ਵਿੱਚ ਰਹਿ ਕੇ ਸਤਨਾਮ ਦਾ ਉਪਦੇਸ਼ ਸਾਰੀ ਸੰਗਤ ਨੂੰ ਦ੍ਰਿੜ ਕਰਵਾਉਂਦਿਆਂ ਹੋਇਆਂ ਹੁਣ ਅਗਲੇ ਇਲਾਕੇ ਵੱਲ ਜਾਣ ਦੀ ਤਿਆਰੀ ਕੀਤੀ ਹੈ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਔਰੰਗਜ਼ੇਬ ਦੇ ਜਵਾਬ ਦਿੱਤੇ ਜਾਣ ਤੋਂ ਬਾਅਦ ਦਿੱਲੀ ਵਿੱਚ ਸੰਗਤਾਂ ਨੂੰ ਤਾਰਦੇ ਹੋਏ ਹੁਣ ਅਗਲੇ ਕਿਸ ਇਲਾਕੇ ਵੱਲ ਜਾਣ ਦੀ ਤਿਆਰੀ ਕੀਤੀ ਹੈ। ਸੋ ਗੁਰੂ ਸਵਾਰਿਓ, ਇਹ ਅਧਿਆਏ ਤੁਹਾਡੇ ਨਾਲ 2 ਦਿਨ ਬਾਅਦ ਸਾਂਝਾ ਕੀਤਾ ਜਾਵੇਗਾ। ਸੋ ਅਖੀਰ ਦੇ ਵਿੱਚ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਹੈ ਤੇ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹੈ, ਤਾਂ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਜੀਵਨ ਇਤਿਹਾਸ ਹਰੇਕ ਗੁਰੂ ਨਾਨਕ ਨਾਮ ਲੇਵਾ ਤੱਕ ਪਹੁੰਚ ਸਕੇ। 2 ਦਿਨ ਬਾਅਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਦਾ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।